Jagbani ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤਾਂ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਵੱਡੇ ਕਿਸਾਨਾਂ ਨੂੰ ਘੇਰਨ ਦੀ ਤਿਆਰੀ ਆ। ਦਰਅਸਲ ਸੂਬੇ ਦੇ ਵਿੱਚ ਨੌਂ ਹਜ਼ਾਰ ਅਜਿਹੇ ਰਸੂਖਵਾਨ ਕਿਸਾਨ ਨੇ ਜਿਨ੍ਹਾਂ ਦੀਆਂ ਮੋਟਰਾਂ ਚੌਵੀ ਚੌਵੀ ਘੰਟੇ ਨੇ, ਤਾਂ ਚੌਵੀ ਘੰਟੇ ਫੀਡਰ ਦੇ ਵਿੱਚ ਇਹਨਾਂ ਨੇ ਮੋਟਰਾਂ ਆਪਣੀਆਂ ਐਡਜਸਟ ਕਰਵਾਈਆਂ ਹੋਈਆਂ ਨੇ ਤੇ ਜਿਸ ਦੇ ਚੱਲਦੇ ਇਹਨਾਂ ਤੇ ਹੁਣ ਕਾਰਵਾਈ ਵਿੱਢਣ ਦੀ ਤਿਆਰੀ ਸ਼ੁਰੂ ਹੋ ਚੁੱਕੀ ਆ। ਤਾਂ ਬਕਾਇਦਾ ਵਿਭਾਗ ਨੂੰ ਜਿਹੜੇ ਇਸ ਬਾਰੇ ਆਦੇਸ਼ ਵੀ ਜਾਰੀ ਹੋ ਗਏ ਨੇ ਕਿ ਇਹਨਾਂ ਕਿਸਾਨਾਂ ਦੇ ਉੱਪਰ ਕਾਰਵਾਈ ਜਿਹੜੀ ਉਹ ਵਿੱਢੀ ਜਾਵੇ, ਕਿਉਂਕਿ ਸੂਬੇ ਦੇ ਵਿੱਚ ਜਿੱਥੇ ਫ੍ਰੀ ਬਿਜਲੀ ਹੈਗੀ ਹੈ, ਗੌਰਤਲਬ ਹੈ ਕਿ ਸੂਬੇ ਦੇ ਵਿੱਚ ਅੱਠ ਘੰਟੇ ਫ੍ਰੀ ਬਿਜਲੀ ਮਿਲਦੀ ਆ, ਪਰ ਇਹ ਕਿਸਾਨ ਨੇ ਜਿਹੜੇ ਨੌਂ ਹਜ਼ਾਰ ਇਹਨਾਂ ਕਿਸਾਨਾਂ ਦੀ ਪਛਾਣ ਹੋਈ ਆ ਵੱਖ-ਵੱਖ ਏਰੀਏ ਦੇ ਵਿੱਚ, ਭਾਵੇਂ ਅਸੀਂ ਬਠਿੰਡਾ ਦੀ ਗੱਲ ਕਰ ਲਈ ਜਾਵੇ, ਭਾਵੇਂ ਰਾਮਪੁਰਾ ਫੂਲ, ਭਾਵੇਂ ਪੱਟੀ ਏਰੀਆ, ਜਿੱਥੇ ਸਭ ਤੋਂ ਜ਼ਿਆਦਾ ਇਹਨਾਂ ਕਿਸਾਨਾਂ ਦੀ ਗਿਣਤੀ ਦੱਸੀ ਜਾ ਰਹੀ ਆ, ਜਿੱਥੇ ਇਹ ਕਿਸਾਨ ਚੌਵੀ ਚੌਵੀ ਘੰਟੇ ਆਪਣੀ ਮੋਟਰ ਚਲਾਉਂਦੇ ਨੇ। ਇਸ ਤੋਂ ਇਲਾਵਾ ਇਹਨਾਂ ਦੇ ਵੱਲੋਂ ਅੱਗੇ ਆਪਣਾ ਪਾਣੀ ਵੇਚਿਆ ਜਾਂਦਾ, ਤਾਂ ਇਸ ਕਰਕੇ ਜਿੱਥੇ ਇਹ ਪਾਣੀ ਅੱਗੇ ਵੇਚਦੇ ਨੇ ਪਰ ਬਿਜਲੀ ਇਹਨਾਂ ਨੂੰ ਫ੍ਰੀ ਦੇ ਵਿੱਚ ਮਿਲਦੀ ਆ ਤੇ ਬਾਕੀ ਜਿਹੜੇ ਕਿਸਾਨ ਨੇ ਉਹਨਾਂ ਨੂੰ ਬਿਜਲੀ ਅੱਠ ਘੰਟੇ ਮਿਲਦੀ ਹੈ। ਇਸ ਕਰਕੇ ਇੱਕ ਵਿਤਕਰਾ ਜਿਹੜਾ ਉਹ ਖਤਮ ਕਰਨ ਦੇ ਲਈ ਦੂਸਰੇ ਪਾਸੇ ਜੋ ਧਰਤੀ ਦਾ ਪਾਣੀ ਲਗਾਤਾਰ ਨਿਮਾਣਾ ਵੱਲ ਨੂੰ ਜਾ ਰਿਹਾ ਤੇ ਉਸ ਚੀਜ਼ ਤੇ ਅਸਰ ਪਾਉਣ ਦੇ ਲਈ ਕਿ ਉਹ ਪਾਣੀ ਜਿਹੜਾ ਲਗਾਤਾਰ ਵੇਸਟ ਕੀਤਾ ਜਾਂਦਾ ਜਾਂ ਬਾਕੀ ਅੱਗੇ ਮੁਫਤ ਦੇ ਵਿੱਚ ਜੋ ਬਿਜਲੀ ਲੈ ਕੇ ਅੱਗੇ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਇਹ ਪਾਣੀ ਮੁੱਲ ਦੇ ਵਿੱਚ ਵੇਚਿਆ ਜਾਂਦਾ, ਤਾਂ ਅਜਿਹੇ ਦੇ ਵਿੱਚ ਇਹਨਾਂ ਕਿਸਾਨਾਂ ਤੇ ਹੁਣ ਕਾਰਵਾਈ ਵਿੱਢ ਦਿੱਤੀ ਗਈ ਆ। ਤਾਂ ਦੱਸ ਦਈਏ ਕਿ ਰਸੂਖਵਾਨ ਕਿਸਾਨਾਂ ਨੂੰ ਹੱਥ ਪਾਉਣ ਦੀ ਤਿਆਰੀ ਦੇ ਵਿੱਚ ਆ ਕਿਸਾਨ। ਖੇਤੀ ਮੋਟਰਾਂ ਦੇ ਲਈ ਚੌਵੀ ਘੰਟੇ ਬਿਜਲੀ ਦੀ ਸਪਲਾਈ ਲੈਂਦੇ ਨੇ ਨੌਂ ਹਜ਼ਾਰ ਰਸੂਖਵਾਨ ਕਿਸਾਨ, ਤਾਂ ਪਾਵਰਕਾਮ ਜਿਹੜਾ ਹੁਣ ਜਲਦ ਕਾਰਵਾਈ ਵਿੱਢੇਗਾ। ਤਾਂ ਦੱਸ ਦਈਏ ਕਿ ਇੱਕ ਪਾਸੇ ਸੂਬੇ ਦੇ ਵਿੱਚ ਪੰਜਾਬ ਦੇ ਵਿੱਚ ਕਿਸਾਨਾਂ ਦੇ ਲਈ ਫ੍ਰੀ ਬਿਜਲੀ ਹੈਗੀ ਆ, ਉਹਨਾਂ ਨੂੰ ਝੋਨੇ ਦੇ ਸੀਜ਼ਨ ਦੇ ਵਿੱਚ ਖਾਸ ਤੌਰ ਤੇ ਅੱਠ ਘੰਟੇ ਜਿਹੜੀ ਉਹ ਬਿਜਲੀ ਮਿਲਦੀ ਹੈਗੀ ਆ, ਪਰ ਜਿਹੜੇ ਨੌਂ ਹਜ਼ਾਰ ਕਿਸਾਨ ਨੇ ਪਾਵਰਕਾਮ ਨੇ ਇਹਨਾਂ ਦੀ ਪਛਾਣ ਕੀਤੀ ਆ ਕਿ ਸੂਬੇ ਦੇ ਵਿੱਚ ਨੌਂ ਹਜ਼ਾਰ ਅਜਿਹੇ ਕਿਸਾਨ ਨੇ, ਰਸੂਖਵਾਨ ਕਿਸਾਨ ਨੇ, ਉਹਨਾਂ ਦੇ ਵੱਲੋਂ ਚੌਵੀ ਚੌਵੀ ਘੰਟੇ ਜਿਹੜੇ ਆਪਣੀਆਂ ਮੋਟਰਾਂ ਚਲਾਈਆਂ ਜਾਂਦੀਆਂ ਨੇ, ਧਰਤੀ ਦਾ ਪਾਣੀ ਜਿਹੜਾ ਲਗਾਤਾਰ ਹੇਠਾਂ ਜਾ ਰਿਹਾ ਉਸ ਦਾ ਕੋਈ ਫਿਕਰ ਨਹੀਂ ਕੀਤਾ ਜਾ ਰਿਹਾ। ਇੱਕ ਪਾਸੇ ਅੱਠ ਘੰਟੇ ਬਿਜਲੀ ਲੈਣ ਵਾਲਾ ਕਿਸਾਨ, ਇੱਕ ਪਾਸੇ ਚੌਵੀ ਵਾਲਾ, ਕਿਉਂਕਿ ਇਹਨਾਂ ਨੇ ਜਿਹੜੇ ਆਪਣੀਆਂ ਮੋਟਰਾਂ ਨੇ ਉਹ ਚੌਵੀ ਘੰਟੇ ਫੀਡਰ, ਆਮ ਤੌਰ ਤੇ ਜਿਵੇਂ ਆਪਾਂ ਪਿੰਡਾਂ ਦੀ ਗੱਲ ਕਰ ਲਈ ਜਾਵੇ ਤਾਂ ਪਿੰਡਾਂ ਦੇ ਵਿੱਚ ਵੀ ਚੌਵੀ ਘੰਟੇ ਫੀਡਰ ਵਾਲੀਆਂ ਮੋਟਰਾਂ ਨੇ। ਦੂਸਰੇ ਪਾਸੇ ਪਿੰਡਾਂ ਦੇ ਵਿੱਚ ਘਰਾਂ ਨੂੰ ਜਿਹੜੀ ਲਾਈਟ ਜਾਂਦੀ ਆ ਉਹ ਵੀ ਚੌਵੀ ਘੰਟੇ ਫੀਡਰ ਦੇ ਵਿੱਚ ਆ, ਸ਼ਹਿਰਾਂ ਦੇ ਵਿੱਚ ਆ। ਤਾਂ ਇਹਨਾਂ ਕਿਸਾਨਾਂ ਨੇ ਜਿਹੜੀ ਇਹ ਸਕੀਮ ਲਗਾਈ ਹੋਈ ਸੀ ਕਿ ਜੋ ਮੋਟਰਾਂ ਦੀ ਬਿਜਲੀ ਹੈਗੀ ਆ, ਜੋ ਮੋਟਰਾਂ ਦੀ ਸਪਲਾਈ ਹੈਗੀ ਆ, ਤਾਂ ਉਹ ਵੀ ਸ਼ਹਿਰਾਂ ਦੇ ਨਾਲ ਜਾਂ ਪਿੰਡਾਂ ਵਾਲੀ ਚੌਵੀ ਘੰਟੇ ਵਾਲਾ ਫੀਡਰ ਆ ਉੱਥੇ ਐਡਜਸਟ ਕਰਵਾਈ ਹੋਈ ਸੀ। ਪਰ ਹੁਣ ਇਹ ਕਿਸਾਨ ਜਿਹੜੇ ਰਡਾਰ ਤੇ ਨੇ, ਜਲਦੀ ਇਹਨਾਂ ਦੀ ਪਛਾਣ ਕੀਤੀ ਜਾਵੇਗੀ ਤੇ ਕਾਰਵਾਈ ਵਿੱਢੀ ਜਾਵੇਗੀ। ਇਸ ਤੋਂ ਇਲਾਵਾ ਜਿਹੜੀ ਇਹਨਾਂ ਨੂੰ ਸਹੂਲਤ ਦਿੱਤੀ ਜਾ ਰਹੀ ਹੈ, ਜਾਂ ਤਾਂ ਫਿਰ ਉਹਨਾਂ ਤੋਂ ਬਣਦਾ ਪੈਸੇ ਜਿਹੜੇ ਉਹ ਵਸੂਲੇ ਜਾ ਸਕਦੇ ਆ ਜਾਂ ਫਿਰ ਇਹਨਾਂ ਨੂੰ ਵੀ ਅੱਠ ਘੰਟੇ ਜਿਹੜੀ ਉਹ ਬਿਜਲੀ ਦਿੱਤੀ ਜਾਵੇਗੀ। ਤਾਂ ਨੌ ਹਜ਼ਾਰ ਕਿਸਾਨ ਨੇ, ਖਾਸ ਤੌਰ ਤੇ ਮੁਕਤਸਰ ਏਰੀਏ ਦੀ ਗੱਲ ਕਰ ਲਈ ਜਾਵੇ, ਬਠਿੰਡਾ, ਇਸ ਤੋਂ ਇਲਾਵਾ ਤਰਨਤਾਰਨ, ਰਾਮਪੁਰਾ ਫੂਲ, ਤਾਂ ਇੱਥੇ ਜਿਹੜੇ ਕਿਸਾਨ ਨੇ ਉਹ ਵੱਡੀ ਗਿਣਤੀ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਪੱਟੀ ਦੇ ਵਿੱਚ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹ ਕਿਸਾਨ ਨੇ ਜਿਹੜੇ ਚੌਵੀ ਚੌਵੀ ਘੰਟੇ ਬਿਜਲੀ ਦਾ ਲਾਹਾ ਲੈ ਰਹੇ ਨੇ। ਮੋਟਰਾਂ ਉਹਨਾਂ ਦੇ ਵੱਲੋਂ ਚਲਾਈਆਂ ਜਾਂਦੀਆਂ ਨੇ, ਅੱਗੇ ਪਾਣੀ ਉਹ ਵੇਚਿਆ ਜਾਂਦਾ। ਤਾਂ ਇਸ ਕਰਕੇ ਹੁਣ ਇਹਨਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਵਿੱਢੀ ਜਾਵੇਗੀ।